ਇਹ ਬਿਲਕੁਲ ਜ਼ਾਹਰ ਹੋ ਚੁੱਕਾ ਵਾ ਕਿ ਪੰਜਾਬ ਤੇ ਹਰਿਆਣਾ ਦਾ ਚੰਡੀਗੜ੍ਹ ਤੇ ਕੰਟਰੋਲ ਜਿਹੜਾ ਵਾ, ਉਹ ਲਗਾਤਾਰ ਘਟਦਾ ਜਾ ਰਿਹਾ ਵਾ। ਮੈਂ ਇੱਥੇ ਸਭ ਤੋਂ ਪਹਿਲੀ ਵਾਰੀ 1971 ਦੇ ਵਿੱਚ ਪੜ੍ਹਨ ਵਾਸਤੇ ਬੀਏ ਪਾਰਟ 1 ਚ ਆਇਆ ਸੀ ਔਰ ਉਦੋਂ ਤੋਂ ਮੈਂ ਦੇਖ ਰਿਹਾ ਵਾਂ ਕਿ ਚੰਡੀਗੜ੍ਹ ਦੇ ਉੱਤੇ ਜਿਹੜਾ ਕੰਟਰੋਲ ਆ ਪੰਜਾਬ ਤੇ ਹਰਿਆਣਾ ਦਾ, ਉਹ ਬਹੁਤ ਅੱਗੇ ਨਾਲੋਂ ਘਟ ਗਿਆ ਵਾ। ਠੀਕ ਆ, ਇਹ ਦੋਵਾਂ ਸਟੇਟਾਂ ਦੀ, ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਆ, ਪਰ ਸਿਰਫ ਨਾਂ ਦੇ ਵਿੱਚ। ਸਾਰੇ ਫੈਸਲੇ ਜਿਹੜੇ ਨੇ ਉਹ ਕਈ ਸਾਲਾਂ ਤੋਂ ਕੇਂਦਰ ਲੈਂਦਾ ਆ ਰਿਹਾ ਵਾ ਔਰ ਇਹ ਹੁਣ ਫੈਸਲੇ ਲੈਣ ਦੇ ਵਿੱਚ ਕੇਂਦਰ ਜਿਹੜਾ ਮਾਹਰ ਹੋ ਚੁੱਕਾ ਵਾ ਔਰ ਇਹ ਕੇਂਦਰ ਦੀ ਦਖਲਅੰਦਾਜ਼ੀ ਜਿਹੜਾ ਵਾ, ਉਹ ਹੁਣ ਹੱਦ ਤੋਂ ਬਰਦਾਸ਼ਤ ਤੋਂ ਬਾਹਰ ਆ ਔਰ ਉਹ ਬਿਲਕੁਲ ਹਰ ਮਸਲੇ ਦੇ ਵਿੱਚ ਇਸ ਵੇਲੇ ਉਹ ਦਖਲ ਦੇ ਰਿਹਾ ਵਾ। ਯੂਟੀ ਦਾ ਐਡਮਿਨਿਸਟ੍ਰੇਟਰ ਜਿਹੜਾ ਵਾ, ਉਹ ਪੰਜਾਬ ਦਾ ਗਵਰਨਰ ਆ। ਪੰਜਾਬ ਦਾ ਗਵਰਨਰ ਹੈ ਤੇ ਯੂਟੀ ਦਾ ਉਹ ਐਡਮਿਨਿਸਟ੍ਰੇਟਰ ਹੈ, ਪਰ ਫੈਸਲੇ ਕੇਂਦਰ ਦੇ ਕਹਿਣ ਤੇ, ਹੋਮ ਮਿਨਿਸਟਰੀ ਦੇ ਕਹਿਣ ਦੇ ਉੱਤੇ ਉਹ ਸਾਰਾ ਲੈਂਦਾ ਵਾ। ਸਿਰਫ ਇੱਕ ਨਾਂ ਦਾ ਵਾ ਵੀ ਪੰਜਾਬ ਦਾ ਗਵਰਨਰ ਪੰਜਾਬ ਯੂਟੀ ਦਾ ਐਡਮਿਨਿਸਟ੍ਰੇਟਰ ਆ, ਉਹ ਵੀ ਮੇਰੇ ਖਿਆਲ ਹੈ ਕੋਈ ਨਾਂ ਦਾ ਹੀ ਆ, ਜੇ ਹੋਰ ਵੀ ਕੋਈ ਹੋਵੇ ਤੇ ਫਰਕ ਨਹੀਂ ਜੇ ਪੈਣਾ ਕੋਈ। ਜਦੋਂ ਇੱਥੇ ਇਹਨੂੰ ਯੂਟੀ ਬਣਾਇਆ ਸੀਗਾ ਤਾਂ ਉਦੋਂ ਫੈਸਲਾ ਇਹ ਕੀਤਾ ਗਿਆ ਕਿ 60-40 ਦੇ ਰੇਸ਼ੀਓ ਦੇ ਵਿੱਚ ਪੰਜਾਬ ਤੇ ਹਰਿਆਣਾ ਦੇ ਇੱਥੇ ਕਰਮਚਾਰੀ ਹੋਣਗੇ। ਉਹ ਵੀ ਹੌਲੀ ਹੌਲੀ ਡਿਲੂਟ ਹੋ ਗਿਆ ਔਰ ਹੁਣ ਯੂਟੀ ਕਾਡਰ ਜਿਹੜਾ ਵਾ ਉਹ ਭਾਰੂ ਹੈ ਇੱਥੇ। ਬਹੁਤ ਘੱਟ ਹੁਣ ਯੂਟੀ ਤੇ ਪੰਜਾਬ ਤੇ ਹਰਿਆਣਾ ਦੇ ਅਫਸਰ ਜਿਹੜੇ ਨੇ ਇਹ ਇੱਥੇ ਡੈਪੂਟੇਸ਼ਨ ਤੇ ਆ ਰਹੇ ਆ ਔਰ ਜਿਹੜੇ ਕੋਈ ਅਫਸਰ ਪੰਜਾਬ ਤੋਂ ਲਾਏ ਵੀ ਗਏ ਸੀ ਇੱਥੇ, ਉਹ ਡਾਊਨਗ੍ਰੇਡ ਹੋ ਗਏ ਇੱਥੇ। ਮੈਂ ਜਿਵੇਂ ਪਹਿਲਾਂ ਦੱਸਿਆ ਵਾ ਕਿ ਦੋ ਸੀਨੀਅਰ ਅਫਸਰ ਸੀ ਜਿਹੜੇ ਪੰਜਾਬ ਦੇ ਇੱਥੇ ਲੱਗਦੇ ਸੀ, ਫਾਈਨੈਂਸ ਸੈਕਟਰੀ ਔਰ ਐਸਐਸਪੀ। ਫਾਈਨੈਂਸ ਸੈਕਟਰੀ ਜਿਹੜਾ ਵਾ ਉਹ ਤੇ ਹਾਲੀ ਕਾਇਮ ਆ, ਪੰਜਾਬ ਤੋਂ ਹੀ ਆਉਂਦਾ, ਲੇਕਿਨ ਐਸਐਸਪੀ ਵੀ ਪੰਜਾਬ ਤੋਂ ਹੀ ਆ, ਲੇਕਿਨ ਐਸਐਸਪੀ ਦੇ ਉੱਤੇ ਹੁਣ ਦੋ ਤਿੰਨ ਹੋਰ ਅਫਸਰ ਲੱਗ ਗਏ, ਡੀਜੀਪੀ ਹੈ ਇੱਥੇ, ਉਹ ਯੂਟੀ ਕਾਡਰ ਦਾ ਵਾ। ਜੇ ਐਸਐਸਪੀ ਪੰਜਾਬ ਦਾ ਹੋਣਾ ਚਾਹੀਦਾ ਵਾ ਤੇ ਹੁਣ ਐਸਐਸਪੀ ਦੇ ਥਾਂ ਤੇ ਡੀਜੀਪੀ ਲੱਗ ਗਿਆ ਵਾ, ਤੇ ਫਿਰ ਡੀਜੀਪੀ ਪੰਜਾਬ ਤੋਂ ਨਹੀਂ ਹੋਣਾ ਚਾਹੀਦਾ ਇੱਥੇ? ਇਹ ਕਿਸੇ ਨੇ ਸਾਡੇ ਕਿਸੇ ਸਿਆਸੀ ਲੀਡਰ ਨੇ, ਕਿਸੇ ਮੁੱਖ ਮੰਤਰੀ ਨੇ ਮਸਲਾ ਹੀ ਨਹੀਂ ਚੁੱਕਿਆ ਕਿ ਜੇ ਯੂਟੀ ਦਾ ਚੀਫ ਸੈਕਟਰੀ ਹੁੰਦਾ ਸੀ, ਚੀਫ ਕਮਿਸ਼ਨਰ ਹੁੰਦਾ ਸੀ, ਹੁਣ ਐਡਵਾਈਜ਼ਰ ਆ ਤੇ ਹੁਣ ਚੀਫ ਸੈਕਟਰੀ ਲੱਗਣਾ ਵਾ ਤੇ ਉਹ ਯੂਟੀ ਦੇ ਹੋਣੇ ਆ, ਤੇ ਫਿਰ ਜੇ ਐਸਐਸਪੀ ਦੇ ਥਾਂ ਤੇ ਹੁਣ ਜੇ ਡੀਜੀਪੀ ਹੋ ਗਿਆ ਤੇ ਫਿਰ ਪੰਜਾਬ ਦਾ ਕਿਉਂ ਨਹੀਂ ਡੀਜੀਪੀ ਲੱਗਦਾ ਇੱਥੇ? ਲੇਕਿਨ ਇਹ ਮਸਲਾ ਕਿਸੇ ਨੇ ਚੁੱਕਿਆ ਹੀ ਨਹੀਂ। ਔਰ ਇਹ ਜਿਹੜਾ ਹੁਣ ਫੈਸਲਾ ਕੀਤਾ ਗਿਆ ਵਾ ਕਿ ਜਿਹੜਾ ਐਡਵਾਈਜ਼ਰ ਦੇ ਥਾਂ ਤੇ ਹੁਣ ਚੀਫ ਸੈਕਟਰੀ ਲੱਗੂਗਾ ਇੱਥੇ, ਉਹ ਪੰਜਾਬ, ਮੇਰਾ ਨਹੀਂ ਖਿਆਲ ਕਿ ਪੰਜਾਬ ਸਰਕਾਰ ਤੋਂ ਪੁੱਛਿਆ ਗਿਆ ਵਾ ਜਾਂ ਇਹਨਾਂ ਨਾਲ ਸਲਾਹ ਮਸ਼ਵਰਾ ਵੀ ਕੀਤਾ ਗਿਆ ਵਾ। ਜੇ ਸਲਾਹ ਮਸ਼ਵਰਾ ਕੀਤਾ ਵਾ ਤੇ ਫਿਰ ਇਹਨਾਂ ਦੀ ਮਿਲੀ ਭੁਗਤ ਨਾਲ ਜੇ ਲੱਗਾ ਤੇ ਫਿਰ ਤੇ ਬਹੁਤ ਹੀ ਅਫਸੋਸਨਾਕ ਗੱਲ ਆ, ਕਿਉਂਕਿ ਇਹਨਾਂ ਨੇ ਭਿਣਕ ਨਹੀਂ ਲੱਗਣ ਦਿੱਤੀ ਇਹ ਗੱਲ ਦੀ ਔਰ ਚੁੱਪ ਕੀਤੇ ਹੋ ਗਿਆ। ਲੇਕਿਨ ਜੇ ਇਹਨਾਂ ਦੀ ਜਾਣਕਾਰੀ ਤੋਂ ਬਿਨਾਂ ਹੋਇਆ ਵਾ ਤੇ ਪੰਜਾਬ ਸਰਕਾਰ ਨੂੰ ਪ੍ਰੋਟੈਸਟ ਕਰਨਾ ਚਾਹੀਦਾ ਵਾ, ਮੁੱਖ ਮੰਤਰੀ ਨੂੰ ਠੋਕ ਕੇ ਕੇਂਦਰ ਨੂੰ ਜਵਾਬ ਦੇਣਾ ਚਾਹੀਦਾ ਵੀ ਆ ਤੁਸੀਂ ਕਿਵੇਂ ਕੀਤਾ, ਮੈਂ ਨਹੀਂ ਮੰਨਦਾ ਇਸ ਗੱਲ ਨੂੰ। ਸਾਰੀ ਪੰਜਾਬ ਸਰਕਾਰ ਪ੍ਰੋਟੈਸਟ ਕਰੇ, ਕਿਉਂ ਨਹੀਂ ਕਰ ਸਕਦੀ ਪੰਜਾਬ ਸਰਕਾਰ ਪ੍ਰੋਟੈਸਟ?
ਬਾਕੀ ਜਿਹੜੀ 3 ਤਰੀਕ ਨੂੰ ਨੋਟੀਫਿਕੇਸ਼ਨ ਆਈ ਆ ਵੀ ਐਡਵਾਈਜ਼ਰ ਥਾਂ ਤੇ ਚੀਫ ਸੈਕਟਰੀ ਹੋਊਗਾ ਔਰ 9 ਦੇ ਥਾਂ ਤੇ 11 ਅਫਸਰ ਹੋਣਗੇ, ਇਹ ਕਿਵੇਂ ਨਹੀਂ ਪਤਾ ਲੱਗਾ ਕਿਸੇ ਨੂੰ? ਪੰਜਾਬ ਸਰਕਾਰ ਸੁੱਤੀ ਪਈ ਸੀਗੀ? ਇਹਨਾਂ ਦੇ ਕੇਂਦਰ ਦੇ ਵਿੱਚ ਅਫਸਰ ਨਹੀਂ ਗਏ? ਆਫਟਰ ਆਲ ਕੇਂਦਰ ਦੇ ਵਿੱਚ ਇਹਨਾਂ ਦੇ ਡੈਪੂਟੇਸ਼ਨ ਤੇ ਅਫਸਰ ਗਏ ਹੋਏ ਆ, ਉਹਨਾਂ ਨੂੰ ਨਹੀਂ ਪਤਾ ਲੱਗਾ ਕਿ ਨੋਟੀਫਿਕੇਸ਼ਨ ਹੋ ਗਈ ਆ? ਇਹ ਕਿਵੇਂ ਹੋਇਆ ਕਿ ਅਖਬਾਰ ਜਦੋਂ 8 ਤਰੀਕ ਨੂੰ ਆਈ ਤੇ ਫਿਰ ਪੰਜਾਬ ਸਰਕਾਰ ਨੂੰ ਪਤਾ ਲੱਗਾ ਜਾਂ ਕਿਸੇ ਨੂੰ ਵੀ ਪਤਾ ਲੱਗਾ? ਚਲੋ ਮੀਡੀਆ ਤੇ ਸੁੱਤਾ ਪਿਆ ਸੀ, ਲੇਕਿਨ ਪੰਜਾਬ ਸਰਕਾਰ ਦਾ ਇੱਕ ਸਿਸਟਮ ਹੁੰਦਾ ਵਾ। ਦਿੱਲੀ ਦੇ ਵਿੱਚ ਇੱਕ ਪੰਜਾਬ ਭਵਨ ਜਿਹੜਾ ਵਾ, ਉੱਥੇ ਇੱਕ ਰੈਜ਼ੀਡੈਂਟ ਕਮਿਸ਼ਨਰ ਹੈ ਇੱਕ। ਇਹ ਰੈਜ਼ੀਡੈਂਟ ਕਮਿਸ਼ਨਰ ਨੂੰ ਖਿੱਚਿਆ ਪੰਜਾਬ ਸਰਕਾਰ ਨੇ ਵੀ ਤੁਹਾਨੂੰ ਪਤਾ ਕਿਵੇਂ ਨਹੀਂ ਲੱਗਾ ਵੀ ਇੱਥੇ ਆ ਨੋਟੀਫਿਕੇਸ਼ਨ ਹੋ ਗਈ ਹੈ? ਉਹਦਾ ਕੰਮ ਹੀ ਇਹ ਵਾ ਵੀ ਕੇਂਦਰ ਦੇ ਵਿੱਚ ਜੋ ਹੋ ਰਿਹਾ ਉਹਦੀ ਜਾਣਕਾਰੀ ਪੰਜਾਬ ਸਰਕਾਰ ਨੂੰ ਦੇਣੀ ਆ ਔਰ ਜੋ ਪੰਜਾਬ ਸਰਕਾਰ ਦਾ ਸੁਨੇਹਾ ਕੇਂਦਰ ਤੱਕ ਪਹੁੰਚਾਏ। ਉਹ ਰੈਜ਼ੀਡੈਂਟ ਕਮਿਸ਼ਨਰ ਜਿਹੜਾ ਵਾ, ਉਹ ਕੀ ਉੱਥੇ ਸਿਰਫ ਆਰਾਮ ਕਰਨ ਵਾਸਤੇ ਭੇਜਿਆ ਗਿਆ ਵਾ? ਸੋ ਕਹਿਣ ਦਾ ਮਤਲਬ ਇਹ ਆ ਕਿ ਹੁਣ ਹਾਲਾਤ ਇਹੋ ਜਿਹੇ ਬਣ ਚੁੱਕੇ ਆ ਕਿ ਪੰਜਾਬ ਤੇ ਹਰਿਆਣਾ, ਖਾਸ ਕਰਕੇ ਪੰਜਾਬ ਕਹਿੰਦਾ ਹਮੇਸ਼ਾ ਵਾ ਵੀ ਸਾਡਾ ਹੱਕ ਆ, ਲੇਕਿਨ ਕੀਤਾ ਕੀ ਅਸੀਂ ਹੱਕ ਜਮਾਉਣ ਵਾਸਤੇ? ਜਦੋਂ ਮੈਂ ਹੁਣੇ ਦੱਸਿਆ ਵੀ 1986 ਦੇ ਵਿੱਚ ਜਦੋਂ 26 ਜਨਵਰੀ 1986 ਨੂੰ ਚੰਡੀਗੜ੍ਹ ਨਹੀਂ ਸੀ ਟ੍ਰਾਂਸਫਰ ਹੋਇਆ ਤੇ ਸੁਰਜੀਤ ਸਿੰਘ ਬਰਨਾਲਾ ਨੇ ਅਸਤੀਫਾ ਕਿਉਂ ਨਹੀਂ ਸੀ ਦਿੱਤਾ? ਹੁਣ ਜੇ ਆਹ ਨੋਟੀਫਿਕੇਸ਼ਨ ਹੋਈ ਆ ਬਿਨਾਂ ਪੰਜਾਬ ਤੋਂ ਪੁੱਛੇ ਤੇ ਪੰਜਾਬ ਨੇ ਪ੍ਰੋਟੈਸਟ ਕਿਉਂ ਨਹੀਂ ਕੀਤਾ? ਸੋ ਕਹਿਣ ਦਾ ਮਤਲਬ ਇਹ ਆ ਕਿ ਇੰਜ ਲੱਗ ਰਿਹਾ ਵਾ ਕਿ ਪੰਜਾਬ ਰੀਕਨਸਾਈਲ ਕਰ ਚੁੱਕਾ ਵਾ ਵੀ ਹੋਣਾ ਕੱਖ ਨਹੀਂ ਔਰ ਨਾ ਹੀ ਸਾਨੂੰ ਮਿਲੇ ਤੇ ਚੰਗਾ। ਜਿਵੇਂ ਕਿਸੇ ਕਾਲਰ ਨੇ ਕਿਹਾ ਵੀ ਆ ਕਿ ਪੰਜਾਬ ਸ਼ਾਇਦ ਅਫੋਰਡ ਹੀ ਨਹੀਂ ਕਰ ਸਕਦਾ। ਇਹ ਜਿਹੜੀ ਪ੍ਰੋਟੈਸਟ ਕਰਦੇ ਆ ਸਿਰਫ ਰਸਮੀ ਤੌਰ ਤੇ ਪ੍ਰੋਟੈਸਟ ਹੈ ਔਰ ਇਹਦਾ ਕੋਈ ਮੇਰੇ ਖਿਆਲ ਰਸਮੀ ਤੌਰ ਤੇ ਪ੍ਰੋਟੈਸਟ ਦਾ ਕੋਈ ਫਾਇਦਾ ਨਹੀਂ। ਮੈਨੂੰ ਇੰਜ ਲੱਗ ਰਿਹਾ ਵਾ ਕਿ ਇਸ ਵੇਲੇ ਪੰਜਾਬ ਤੇ ਹਰਿਆਣਾ ਦੋਵੇਂ ਚੰਡੀਗੜ੍ਹ ਤੇ ਕੇਂਦਰ ਦੇ ਚੰਡੀਗੜ੍ਹ ਦੇ ਵਿੱਚ ਮਹਿਮਾਨ ਨੇ। ਇਹ ਮਹਿਮਾਨ ਨਵਾਜ਼ੀ ਜਿਹੜੀ ਆ ਇੰਜੋਏ ਕਰਨੀ ਖਤਮ ਕਰੋ ਔਰ ਆਪਣੇ ਹੱਕਾਂ ਲਈ ਮੇਰੇ ਖਿਆਲ ਪੰਜਾਬ ਸਰਕਾਰ ਤੇ ਪੰਜਾਬ ਦੇ ਲੀਡਰਾਂ ਨੂੰ ਲੜਨਾ ਚਾਹੀਦਾ ਵਾ। ਨਹੀਂ ਤੇ ਹੌਲੀ ਹੌਲੀ ਜਿਵੇਂ ਕਿਸੇ ਨੇ ਕਿਹਾ ਵਾ ਕਿ ਅੱਜ ਤੇ ਚੰਡੀਗੜ੍ਹ ਨੂੰ ਯੂਟੀ ਬਣਾਇਆ ਵਾ, ਕੱਲ੍ਹ ਨੂੰ ਹੋਰ ਵੀ ਇਲਾਕੇ ਜਿਹੜੇ ਨੇ ਯੂਟੀ 'ਚ ਕਨਵਰਟ ਹੋ ਸਕਦੇ। ਜੰਮੂ ਕਸ਼ਮੀਰ ਤੁਸੀਂ ਵੇਖ ਹੀ ਲਿਆ ਵਾ। ਸੋ ਇਸ ਕਰਕੇ ਜ਼ਰੂਰੀ ਆ, ਲਾਜ਼ਮੀ ਆ ਕਿ ਅਸੀਂ ਆਪਣੇ ਹੱਕਾਂ ਲਈ ਆਪਣੀ ਆਵਾਜ਼ ਜਿਹੜੀ ਆ ਉਹ ਬੁਲੰਦ ਕਰੀਏ।